ਇੱਕ ਦਿਨ ਰਾਜਾ ਆਪਣੇ ਸਾਥੀਆਂ ਨੂੰ ਕਹਿਣ ਲੱਗਦਾ ਹੈ ਕਿ ਯਾਰ, ਰੱਬ ਤਾਂ ਹੈ ਹੀ ਨਹੀਂ ਹੈ। ਉਹਨਾਂ ਦੇ ਵਿੱਚੋਂ ਇੱਕ ਹੀ ਪਰਮਾਤਮਾ ਨੂੰ ਮੰਨਣ ਵਾਲੀ ਰੂਹ ਹੁੰਦੀ ਹੈ। ਉਹ ਕਹਿੰਦਾ ਕਿ ਰਾਜੇ ਨੂੰ ਕਿਸੇ ਤਰ੍ਹਾਂ ਸਮਝਾਉਣਾ ਪਵੇਗਾ। ਉਹ ਕਹਿੰਦਾ, ਕਮਲਿਆ, ਰੱਬ ਤਾਂ ਹੈ। ਉਹ ਕੀ ਕਰਦੇ ਹਨ, ਦੁੱਧ ਦਾ ਗਲਾਸ ਮੰਗਾ ਲੈਂਦੇ ਹਨ। ਦੁੱਧ ਦਾ ਗਲਾਸ ਮੰਗਾ ਕੇ ਕਦੀ ਉਹਦੇ ਵਿੱਚ ਉਂਗਲ ਉਹ ਪਾ ਲੈਂਦਾ ਹੈ, ਕਦੀ ਕੱਢ ਲੈਂਦਾ ਹੈ। ਰਾਜਾ ਕਹਿਣ ਲੱਗਦਾ, ਇਹ ਤੂੰ ਕੀ ਕਮਲਿਆ ਕਰਦਾ ਪਿਆ ਹੈ? ਉਹ ਕਹਿੰਦਾ ਹੈ, ਰਾਜਾ, ਮੈਂ ਤਾਂ ਘਿਓ ਕੱਢਦਾ ਪਿਆ ਹਾਂ। ਰਾਜਾ ਕਹਿਣ ਲੱਗਾ, ਇਹ ਤਾਂ ਦੁੱਧ ਹੈ, ਦੁੱਧ ਦੇ ਵਿੱਚ ਘਿਓ ਕਿੱਥੇ ਹੈ? ਉਹਨੂੰ ਕਹਿਣ ਲੱਗਾ, ਰਾਜਾ, ਇਹ ਜਿਹੜਾ ਦੁੱਧ ਦੇ ਵਿੱਚੋਂ ਘਿਓ ਕੱਢਣ ਵਾਸਤੇ ਪਹਿਲਾਂ ਇਹਨੂੰ ਗਰਮ ਕਰਨਾ ਪੈਂਦਾ ਹੈ, ਫਿਰ ਇਹਨੂੰ ਜਾਗ ਲਾਉਣੀ ਪੈਂਦੀ ਹੈ ਅਤੇ ਫਿਰ ਇਹਨੂੰ ਜਮਾ ਕੇ ਅਗਲੇ ਦਿਨ ਘਿਓ ਬਣਦਾ ਹੈ। ਇਸ ਲਈ ਪਰਮਾਤਮਾ ਨੂੰ ਪਾਉਣ ਵਾਸਤੇ ਭਗਤੀ ਕਰਨੀ ਪੈਂਦੀ ਹੈ ਅਤੇ ਬੰਦਗੀ ਕਰਨੀ ਪੈਂਦੀ ਹੈ ਕਿ ਪਰਮਾਤਮਾ ਕਮਲਿਆ ਕਿਤੇ ਵੱਟਾਂ ਬੰਨਿਆਂ 'ਤੇ ਬੈਠਾ ਹੈ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।